ਹਾਂਜੀ ਗੁਰੂ ਪਿਆਰਿਓ, ਗੁਰੂ ਸਤਿਕਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਕਿਰਪਾ ਦਾ ਸਦਕਾ ਜਦੋਂ ਤੋਂ ਗੁਰੂ ਸਾਹਿਬ ਨੇ ਸਿਰ ਤੇ ਹੱਥ ਰੱਖ ਕੇ ਆਪ ਸੰਗਤਾਂ ਦੀ ਸੇਵਾ ਵਿੱਚ ਜੋੜਿਆ, ਜੋ ਆਪ ਸਿਰ ਤੇ ਹੱਥ ਰੱਖ ਕੇ ਗੁਰੂ ਸਾਹਿਬ ਜੀ ਸੇਵਾ ਲੈਂਦੇ ਨੇ, ਇਸ ਰਸਨਾ ਤੋਂ ਸ਼ਬਦਾਂ ਦੇ ਜਾਪ, ਬਾਣੀ ਦੇ ਜਾਪ ਸੰਗਤਾਂ ਤੱਕ ਪਹੁੰਚਾਉਂਦੇ ਨੇ, ਜਿਨ੍ਹਾਂ ਜਾਪਾਂ ਨੂੰ ਕਰਕੇ ਸੰਗਤਾਂ ਦੇ ਬੇਅੰਤ ਹੀ ਕਾਰਜ ਰਾਸ ਹੋ ਰਹੇ ਨੇ, ਸੰਗਤਾਂ ਦੇ ਘਰਾਂ 'ਚ ਖੁਸ਼ੀਆਂ ਆ ਰਹੀਆਂ ਨੇ। ਉਹਨਾਂ ਵਿੱਚੋਂ ਕਈ ਸੰਗਤਾਂ ਇਹੋ ਜਿਹੀਆਂ ਨੇ ਜਿਨ੍ਹਾਂ ਨਾਲ ਗੱਲ ਹੁੰਦੀ ਹੈ, ਉਹ ਕਹਿੰਦੇ ਵੀ ਅਸੀਂ ਪਹਿਲਾਂ ਤੋਂ ਹੀ ਬਾਣੀ ਦਾ ਬਹੁਤ ਜਾਪ ਕਰਦੇ ਹਾਂ, ਪਰ ਸਾਡੇ ਕਸ਼ਟ ਦੂਰ ਨਹੀਂ ਹੋ ਰਹੇ, ਭਾਵ ਸਾਡੇ ਕਾਰਜ ਨਹੀਂ ਬਣ ਰਹੇ। ਸੋ ਇਸ ਤਰ੍ਹਾਂ ਪਿਆਰ ਵਾਲਿਓ ਗੱਲ ਆ ਜਾਂਦੀ ਹੈ ਭਰੋਸੇ ਦੀ। ਗੁਰੂ ਪਾਤਸ਼ਾਹ ਦਾ ਉਪਦੇਸ਼ ਹੈ ਜਿਹੜਾ ਗੁਰੂ ਸਾਹਿਬ ਸਿਰ ਤੇ ਹੱਥ ਰੱਖ ਕੇ ਲੈਂਦੇ ਨੇ, ਇਸ ਰਸਨਾ ਤੋਂ ਸ਼ਬਦ ਆਪ ਜੀਆਂ ਤੱਕ ਪਹੁੰਚਦੇ ਨੇ। ਹੁਣ ਅੱਗੇ ਆਪ ਜੀ ਦੀ ਦ੍ਰਿੜਤਾ, ਆਪ ਜੀ ਦਾ ਭਰੋਸਾ, ਗੁਰੂ ਤੇ ਪੂਰਨ ਵਿਸ਼ਵਾਸ ਰੱਖ ਕੇ, ਪੂਰਾ ਭਰੋਸਾ ਰੱਖ ਕੇ ਆਪਾਂ ਜਦੋਂ ਜਾਪ ਕਰਾਂਗੇ, ਅਰਦਾਸ ਕਰਾਂਗੇ ਤੇ ਕਾਰਜ ਸਿੱਧ ਹੋ ਜਾਂਦਾ ਹੈ। ਕਿਸੇ ਵੀ ਡਾਕਟਰ ਤੋਂ ਦਵਾਈ ਲਈਏ ਨਾ, ਹਫ਼ਤੇ ਦੀ ਦਵਾਈ ਦਿੰਦਾ, ਉਹ ਹਫ਼ਤਾ ਪੂਰਾ ਡਾਕਟਰ ਤੇ ਦਵਾਈ ਤੇ ਭਰੋਸਾ ਰੱਖ ਕੇ ਲਈਏ ਤਾਂ ਦਵਾਈ ਅਸਰ ਕਰਦੀ ਹੈ। ਇੱਕ ਵੇਰਾਂ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਚ ਤਾਬੇ 'ਚ ਬੈਠੇ ਸੀ। ਇਲਾਕੇ ਦਾ ਇੱਕ ਬਹੁਤ ਪਿਆਰਾ ਰਾਗੀ ਰਾਗੀ ਸੁਰਜਨ ਸਿੰਘ ਕੀਰਤਨ ਕਰ ਰਿਹਾ ਸੀ। ਇੱਕ ਘੰਟਾ ਲਗਾਤਾਰ ਕੀਰਤਨ ਚੱਲਿਆ। ਉਹ ਕੀਰਤਨ ਐਸਾ ਹੋਇਆ ਜਿਹਨੂੰ ਸੁਣ ਕੇ ਮਹਾਂਪੁਰਖ ਵੀ ਨਾਮ ਵਿੱਚ ਜੁੜ ਗਏ। ਉਹ ਕੀਰਤਨ ਸੁਣ ਕੇ ਜਦੋਂ ਸਮਾਪਤੀ ਹੋਈ ਤੇ ਮਹਾਂਪੁਰਸ਼ਾਂ ਨੇ ਉਸ ਰਾਗੀ ਸਿੰਘ ਨੂੰ ਬੁਲਾਇਆ, ਕਹਿੰਦੇ ਰਾਗੀ ਸੁਰਜਨ ਸਿੰਘ ਕਮਾਲ ਕਰ ਦਿੱਤੀ, ਬੜਾ ਪਿਆਰਾ ਕੀਰਤਨ ਕੀਤਾ, ਪਰ ਤੁਸੀਂ ਕੱਪੜੇ ਇਸ ਤਰ੍ਹਾਂ ਦੇ ਕਿਉਂ ਪਾਉਂਦੇ ਹੋ, ਥੋੜ੍ਹੇ ਜਿਹੇ ਹੋਰ ਵਧੀਆ ਕੱਪੜੇ ਪਾਇਆ ਕਰੋ। ਕਹਿੰਦੇ ਮਹਾਂਪੁਰਸ਼ੋ ਸੱਚੀ ਗੱਲ ਇਹ ਆ ਵੀ ਸਾਨੂੰ ਪ੍ਰੋਗਰਾਮ ਨਹੀਂ ਇੰਨੇ ਪੈਂਦੇ, ਇਹ ਤਾਂ ਤੁਸੀਂ ਪਿਆਰ ਨਾਲ ਬੁਲਾ ਲਿਆ, ਕਿਸੇ ਨੇ ਬੁਲਾ ਲਿਆ, ਠੀਕ ਹੈ, ਮਾਇਆ ਦੀ ਕਮੀ ਹੋਣ ਕਰਕੇ ਅਸੀਂ ਕਿੱਥੋਂ ਕੱਪੜੇ ਖਰੀਦੀਏ, ਕਿੱਥੋਂ ਕੱਪੜੇ ਪਾਈਏ, ਆਪ ਜਾਣੀ ਜਾਣੋ। ਇਹ ਗੱਲ ਸੁਣ ਕੇ ਫਿਰ ਵੀ ਗੁਰੂ ਘਰ ਦੇ ਕੀਰਤਨੀਏ ਨੇ ਮਹਾਂਪੁਰਸ਼ਾਂ ਨੂੰ ਤਕਲੀਫ ਹੋਈ, ਦੁੱਖ ਲੱਗਿਆ। ਮਹਾਂਪੁਰਸ਼ਾਂ ਨੇ ਨੇਤਰ ਬੰਦ ਕਰ ਲਏ। ਕਾਫੀ ਸਮਾਂ ਮਹਾਂਪੁਰਸ਼ ਨੇਤਰ ਬੰਦ ਕਰਕੇ ਬੈਠੇ ਰਹੇ। ਸਤਿਗੁਰੂ ਜੀ ਕਹਿੰਦੇ ਰਾਗੀ ਸੁਰਜਨ ਸਿੰਘ ਤੇਰੀ ਦੁਕਾਨ ਸੌਦੇ ਕੰਨੀਓਂ ਖਾਲੀ ਹੈ। ਕਹਿੰਦੇ ਮਹਾਰਾਜ ਮੈਂ ਸਮਝਿਆ ਨਹੀਂ। ਕਹਿੰਦੇ ਤੇਰੀ ਸਰੀਰ ਰੂਪੀ ਦੁਕਾਨ ਦੇ ਅੰਦਰ ਨਾਮ ਰੂਪੀ ਸੌਦੇ ਦੀ ਘਾਟ ਹੈ। ਕਹਿੰਦੇ ਜੇ ਫਿਰ ਤੁਸੀਂ ਕਾਰਨ ਪਕੜ ਲਿਆ ਤੇ ਫਿਰ ਇਹਦਾ ਹੱਲ ਇਲਾਜ ਵੀ ਤੁਸੀਂ ਦੱਸ ਦਿਓ, ਕਰ ਦਿਓ ਕਿਰਪਾ। ਤਾਂ ਮਹਾਂਪੁਰਸ਼ਾਂ ਨੇ ਬਚਨ ਕੀਤਾ ਕਿ ਅੱਜ ਤੋਂ ਹੀ ਸਵਾ ਲੱਖ ਮੂਲ ਮੰਤਰ ਸਾਹਿਬ ਦਾ ਜਾਪ ਸ਼ੁਰੂ ਕਰ ਦੇ, ਚਾਲੀ ਦਿਨ ਲਗਾਤਾਰ ਕਰਨਾ, ਚਾਲੀ ਦਿਨ ਲਗਾਤਾਰ ਕਰਨਾ। ਮੇਰੇ ਖਿਆਲ ਦੇ ਵਿੱਚ ਬੱਤੀ ਤੇਤੀ ਸੌ ਬਣਦਾ ਦਿਨ ਦਾ, ਤੇ ਚਾਲੀ ਦਿਨ ਲਗਾਤਾਰ ਕਰਨਾ, ਪੂਰੀ ਸ਼ਰਧਾ ਧਾਰਨ ਕਰਕੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਦਾ ਧਿਆਨ ਧਰ ਕੇ ਗੁਰੂ ਸਾਹਿਬ ਕਿਰਪਾ ਕਰਨਗੇ।
ਸੋ ਰਾਗੀ ਸੁਰਜਣ ਸਿੰਘ ਨੇ ਸੱਤ ਵਚਨ ਆਖਿਆ, ਪ੍ਰਸ਼ਾਦ ਲੈ ਕੇ ਘਰੇ ਆਇਆ। ਘਰੇ ਆ ਕੇ ਘਰ ਵਾਲੀ ਨੂੰ ਆਖਿਆ ਵੀ ਹੁਣ ਚਾਲੀ ਦਿਨ ਵਾਸਤੇ ਮੈਂ ਕਿਤੇ ਕੀਰਤਨ ਕਰਨ ਨਹੀਂ ਜਾਣਾ, ਕੋਈ ਮੈਂ ਕੰਮ ਨਹੀਂ ਕਰਨਾ, ਘਰ ਦਾ ਕਾਰੋਬਾਰ ਹੈ, ਆਪ ਦੇਖੋ, ਚਾਲੀ ਦਿਨ ਮੈਨੂੰ ਨਿਰੰਤਰ ਜਾਪ ਕਰਨ ਦਿਓ। ਇਸ਼ਨਾਨ ਪਾਣੀ ਕਰਕੇ, ਸ਼ੁੱਧ ਵਸਤਰ ਪਾ ਕੇ, ਅਰਦਾਸ ਬੇਨਤੀ ਕਰਕੇ ਰਾਗੀ ਸੁਰਜਣ ਸਿੰਘ ਜੀ ਨੇ ਮੂਲ ਮੰਤਰ ਸਾਹਿਬ ਦਾ ਸਵਾ ਲੱਖ ਜਾਪ ਸ਼ੁਰੂ ਕਰ ਦਿੱਤਾ। ਜਦੋਂ ਚਾਲੀ ਦਿਨ ਦਾ ਉਹ ਜਾਪ ਪੂਰਾ ਹੋਇਆ, ਅਰਦਾਸ ਕਰਕੇ, ਦੇਗ ਕਰਾ ਕੇ ਰਾਗੀ ਸੁਰਜਨ ਸਿੰਘ ਨੇ ਕੀਰਤਨ ਸ਼ੁਰੂ ਕਰ ਦਿੱਤਾ। ਇੱਕ ਜਗ੍ਹਾ ਤੇ ਰਾਗੀ ਸੁਰਜਨ ਸਿੰਘ ਜੀ ਕੀਰਤਨ ਕਰ ਰਹੇ ਸੀ। ਐਸੀ ਉਸ ਭਗਤੀ ਦੀ ਸ਼ਕਤੀ ਹੋਈ, ਸਵਾ ਲੱਖ ਮੂਲ ਮੰਤਰ ਦੀ ਕਲਾ ਵਰਤੀ। ਜਦੋਂ ਕੀਰਤਨ ਦੀ ਸਮਾਪਤੀ ਹੋਈ, ਇੱਕ ਬਹੁਤ ਅਮੀਰ ਆਦਮੀ ਸੰਗਤ ਵਿੱਚ ਬੈਠਾ ਸੀ, ਆਇਆ, ਉਹਨੇ ਕੀਰਤਨ ਸੁਣਿਆ, ਕਹਿੰਦਾ ਜੀ ਰਾਗੀ ਸੁਰਜਨ ਸਿੰਘ ਜੀ, ਤੁਸੀਂ ਬੜਾ ਪਿਆਰਾ ਕੀਰਤਨ ਕੀਤਾ, ਲਿਆਓ ਮੈਂ ਤੁਹਾਡੇ ਸਾਜ਼ ਚੁੱਕ ਕੇ ਤੁਹਾਡੀ ਗੱਡੀ ਤੱਕ ਪਹੁੰਚਦੇ ਕਰ ਦਿਆਂ। ਰਾਗੀ ਸੁਰਜਨ ਸਿੰਘ ਹੱਸ ਕੇ ਕਹਿੰਦੇ ਕਹਿੰਦੇ ਭਾਈ ਸਾਹਿਬ ਜੀ, ਸਾਡੇ ਕੋਲ ਗੱਡੀ ਕਿੱਥੇ, ਅਸੀਂ ਤਾਂ ਟਾਂਗੇ 'ਚ ਹੀ ਆਉਂਦੇ ਹਾਂ, ਟਾਂਗੇ 'ਚ ਹੀ ਜਾਂਦੇ ਹਾਂ, ਤੇ ਜੇ ਗੱਡੀ ਅਸੀਂ ਲੈ ਵੀ ਲਈਏ ਤੇ ਕਿੱਥੋਂ ਚਲਾਵਾਂਗੇ, ਉਹ 'ਚ ਤੇਲ ਵੀ ਪਵਾਉਣਾ ਪਏਗਾ, ਉਹ 'ਚ ਡਰਾਈਵਰ ਵੀ ਰੱਖਣਾ ਪਏਗਾ, ਕਿਉਂਕਿ ਅਸੀਂ ਆਪ ਗੱਡੀ ਚਲਾਉਣੀ ਜਾਣਦੇ ਨਹੀਂ। ਜਿਹੜਾ ਉਹ ਬੰਦਾ ਸੀ, ਐਸੀ ਗੁਰੂ ਦੀ ਕਲਾ ਵਰਤੀ, ਉਹ ਕਹਿੰਦਾ ਚੱਕੋ ਮੇਰੀ ਗੱਡੀ ਦੀ ਚਾਬੀ, ਇਹ ਤੁਸੀਂ ਸੰਭਾਲੋ, ਮੈਂ ਡਰਾਈਵਰ ਵੀ ਤੁਹਾਨੂੰ ਦਿਆਂਗਾ, ਉਹਦੀ ਤਨਖਾਹ ਵੀ ਮੈਂ ਆਪ ਦਿਆਂਗਾ ਮਹੀਨੇ ਬਾਅਦ, ਤੇ ਆਹ ਮੇਰਾ ਕਾਰਡ ਹੈ, ਫਲਾਣੇ ਪੰਪ ਤੋਂ ਤੁਸੀਂ ਤੇਲ ਪਵਾਉਣਾ, ਤੁਸੀਂ ਉਹਨਾਂ ਨੂੰ ਕੁਛ ਨਹੀਂ ਦੇਣਾ, ਮਹੀਨੇ ਬਾਅਦ ਮੈਂ ਬਿੱਲ ਵੀ ਆਪੀ ਪੇ ਕਰਾਂਗਾ। ਸੋ ਇਹ ਗੁਰੂ ਦੀ ਕਲਾ ਹੈ, ਗੁਰੂ ਦੇ ਸ਼ਬਦ ਦੀ ਕਲਾ ਹੈ। ਜਦੋਂ ਗੁਰਬਾਣੀ ਦੀ ਕਲਾ ਅੰਦਰੋਂ ਵਰਤਦੀ ਹੈ, ਰਿੱਧ ਸਿੱਧ ਜਾਗਦੀ ਹੈ, ਉਦੋਂ ਪਿਆਰ ਵਾਲਿਓ ਸੰਗਤ ਦੇ ਵਿੱਚ ਹੀ ਪਰਮਾਤਮਾ ਵਸਦਾ ਹੈ। ਸੰਗਤ ਦੇ ਵਿੱਚ ਹੀ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਫਿਰ ਕਲਾ ਵਰਤਦੀ ਹੈ। ਸੋ ਇਸ ਕਰਕੇ ਗੁਰੂ ਸਾਹਿਬ ਦੀ ਬਾਣੀ ਤੇ ਸ਼ਬਦ ਤੇ ਭਰੋਸਾ ਰੱਖੀਏ। ਹੁਣ ਸਾਡਾ ਕੋਈ ਵੀ ਕਾਰਜ ਹੈ, ਸਾਡਾ ਕਾਰਜ ਹੱਲ ਨਹੀਂ ਹੋ ਰਿਹਾ, ਅਸੀਂ ਮੂਲ ਮੰਤਰ ਸਾਹਿਬ ਦਾ ਸਵਾ ਲੱਖ ਜਾਪ ਰੱਖ ਲਈਏ। ਦ੍ਰਿੜਤਾ ਦੀ ਗੱਲ ਆ ਸਾਰੀ। ਦ੍ਰਿੜਤਾ ਰੱਖ ਕੇ ਅਸੀਂ ਅਰਦਾਸ ਕਰਕੇ ਗੁਰੂ ਅੱਗੇ ਅਸੀਂ ਜਾਪ ਰੱਖੀਏ, ਪਿਆਰ ਦੇ ਨਾਲ ਉਹਨੂੰ ਪ੍ਰੇਮ ਦੇ ਨਾਲ ਸ਼ਰਧਾ ਨਾਲ ਨੇਮ ਨੂੰ ਚਾਲੀ ਦਿਨ ਨਿਭਾਈਏ। ਅਗਰ ਚਾਲੀ ਦਿਨ ਨੇਮ ਕਰਕੇ ਸਾਡੀ ਰੂਹ ਨੂੰ ਵੀ ਆਨੰਦ ਆਉਂਦਾ, ਸਾਡਾ ਕਾਰਜ ਵੀ ਸਫਲਾ ਹੁੰਦਾ, ਉਸ ਤੋਂ ਬਾਅਦ ਅਸੀਂ ਉਹ ਜਾਪ ਨੂੰ ਆਪਣੀ ਜ਼ਿੰਦਗੀ ਦਾ ਗਹਿਣਾ ਬਣਾ ਲਈਏ, ਨਿਤਨੇਮ ਬਣਾ ਲਈਏ, ਲਗਾਤਾਰ ਉਸ ਜਾਪ ਨੂੰ ਹਮੇਸ਼ਾ ਲਈ ਸਾਰੀ ਜ਼ਿੰਦਗੀ ਲਈ ਕਰੀਏ। ਗੁਰੂ ਤੋਂ ਝੋਲੀ ਅੱਡ ਕੇ ਨਾਮਦਾਨ ਮੰਗੀਏ, ਗੁਰਸਿੱਖੀ ਜੀਵਨ ਦੀ ਦਾਤ ਮੰਗੀਏ, ਤਾਂ ਕਿ ਸਾਡਾ ਜਿਹੜਾ ਜੀਵਨ ਹੈ ਇਹ ਸਫਲਤਾ ਦੇ ਰਾਹ ਤੇ ਪੈ ਜਾਵੇ, ਸਫਲਤਾ ਦੇ ਰਾਹ ਤੇ। ਕਿਉਂਕਿ ਗੁਰਬਾਣੀ ਦਾ ਕਥਨ ਕੀਤਾ ਕਦੇ ਝੂਠਾ ਨਹੀਂ ਹੋ ਸਕਦਾ। ਮਹਾਰਾਜ ਕਹਿੰਦੇ ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ।
ਨੌ ਨਿਧੀਆਂ ਤੇ ਅਠਾਰਾਂ ਸਿੱਧੀਆਂ ਉਹਦੇ ਪਿੱਛੇ ਲੱਗੀਆਂ ਫਿਰਦੀਆਂ ਨੇ। ਜੋ ਹਰ ਹਿਰਦੈ ਸਦਾ ਵਸਾਈ, ਜਿਹਦੇ ਹਿਰਦੇ ਵਿੱਚ ਵਾਹਿਗੁਰੂ ਜੀ ਦਾ, ਪਰਮੇਸ਼ਰ ਦਾ ਨਾਮ ਵਸਦਾ ਨਾ, ਉਹਦੇ ਅੱਗੇ ਪਿੱਛੇ ਰਿੱਧੀਆਂ ਸਿੱਧੀਆਂ ਫਿਰਦੀਆਂ ਨੇ, ਉਹਨੂੰ ਕਿਸੇ ਚੀਜ਼ ਦੀ ਕੀ ਕਮੀ ਹੋ ਸਕਦੀ ਹੈ? ਇਸ ਕਰਕੇ ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੈ। ਅੱਗੇ ਪੁਰਾਤਨ ਸਮਿਆਂ ਵਿੱਚ ਜਿਹੜੇ ਮਹਾਂਪੁਰਸ਼ ਹੋਇਆ ਕਰਦੇ ਸੀ, ਉਹ ਜਦੋਂ ਪਰਮਾਤਮਾ ਦੀ ਬੰਦਗੀ ਕਰਦੇ ਸੀ, ਉਹਨਾਂ ਦਾ ਮਨੋਰਥ ਤਾਂ ਹੁੰਦੀ ਪਰਮੇਸ਼ਰ ਨੂੰ ਪਾਉਣਾ ਸੀ। ਉਹ ਫਿਰ ਕਈ ਕਈ ਦਿਨਾਂ ਦੇ, ਕਈ ਕਈ ਸ਼ਬਦਾਂ ਦੇ ਵੱਖੋ ਵੱਖਰੇ ਦਿਨਾਂ ਦੇ ਅਨੁਸਾਰ ਜਾਪ ਰੱਖਦੇ ਸੀ। ਮੂਲ ਮੰਤਰ ਦਾ ਸਵਾ ਲੱਖ ਦਾ ਜਾਪ ਰੱਖ ਲਿਆ, ਉਸ ਤੋਂ ਬਾਅਦ ਹੋਰ ਕਿਸੇ ਸ਼ਬਦ ਦਾ ਜਾਪ ਰੱਖ ਲਿਆ। ਜੇ ਪੁੱਛਿਆ ਮਹਾਂਪੁਰਸ਼ੋ ਇਹ ਜਾਪ, ਇਹ ਜਾਪ ਸਿਰਫ ਉਹਦੇ ਪਿਆਰ ਦੇ ਵਿੱਚ, ਉਹਨੂੰ ਪਾਉਣ ਵਾਸਤੇ, ਉਹਦੇ ਪ੍ਰੇਮ ਦੀ ਭੁੱਖ ਦੇ ਵਿੱਚ ਪੜ੍ਹਦੇ ਹਾਂ। ਸੋ ਇਸ ਤਰ੍ਹਾਂ ਜਦੋਂ ਮਹਾਂਪੁਰਖਾਂ ਨੇ ਜਾਪ ਕਰਕੇ ਪਰਮਾਤਮਾ ਨੂੰ ਹੀ ਪਾ ਲਿਆ, ਫਿਰ ਸੰਗਤ ਨੂੰ ਵੀ ਉਹੀ ਰਸਤਾ ਦਿਖਾਉਂਦੇ ਨੇ ਕਿ ਸੰਗਤ ਜੀ, ਜੇ ਜਾਪ ਕਰਕੇ ਪਰਮਾਤਮਾ ਮਿਲ ਸਕਦਾ, ਦੁਨਿਆਵੀ ਕਾਰਜ ਕਿੱਦਾਂ ਸਿੱਧ ਨਹੀਂ ਹੋਣਗੇ, ਕਿੱਦਾਂ ਦੁਨਿਆਵੀ ਕਾਰਜਾਂ ਵਿੱਚ ਪੈਣ ਵਾਲੀਆਂ ਅੜਚਨਾਂ ਸਾਡੀਆਂ ਹਟਣਗੀਆਂ ਨਹੀਂ। ਗੁਰਬਾਣੀ ਦੇ ਵਿੱਚ ਸਮਰੱਥਾ ਹੈ, ਗੁਰਬਾਣੀ ਦੇ ਵਿੱਚ ਤਾਕਤ ਹੈ। ਗੁਰੂ ਚਰਨਾਂ ਨਾਲ ਜੁੜ ਕੇ ਆਪਣਾ ਜੀਵਨ ਸਵਾਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।